ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਸਕੰਜਵੀ ਮਸਾਲਾ। ਇਹਦੇ ਲਈ ਅਸੀਂ ਦੋ ਚਮਚੇ ਜੀਰੇ ਦੇ ਲਏ ਆ। ਇਹਨੂੰ ਹਲਕਾ ਜਿਹਾ ਰੋਸਟ ਕਰ ਲੈਂਦੇ ਆ। ਜੀਰੇ ਨੂੰ ਅਸੀਂ ਰੋਸਟ ਕਰ ਲਿਆ, ਹੁਣ ਅਸੀਂ ਇਹਨੂੰ ਹਲਕਾ ਜਿਹਾ ਠੰਡਾ ਕਰ ਲਾਂਗੇ। ਦੋ ਚਮਚੇ ਹੀ ਅਸੀਂ ਪਲੇਨ ਜੀਰਾ ਪਾਵਾਂਗੇ, ਇੱਕ ਚਮਚਾ ਕਾਲੀ ਮਿਰਚ, ਅੱਧਾ ਚਮਚ ਕਾਲਾ ਲੂਣ, ਅੱਧਾ ਕੁ ਚਮਚ ਸਾਦਾ ਲੂਣ, ਅੱਧਾ ਕੁ ਚਮਚ ਸੁੰਢ ਦਾ ਪਾਊਡਰ, ਥੋੜਾ ਜਿਹਾ ਇਲਾਚੀ ਪਾਊਡਰ। ਤੁਸੀਂ ਸਾਬਤ ਵੀ ਇਲਾਚੀ ਲੈ ਕੇ ਪੀਸ ਸਕਦੇ ਜੀ, ਅਸੀਂ ਇਲਾਚੀ ਦਾ ਪਾਊਡਰ ਪਾਇਆ। ਹੁਣ ਅਸੀਂ ਇਹਨੂੰ ਸਾਰੇ ਮਸਾਲੇ ਨੂੰ ਮਿਕਸੀ ਜਾਰ ਦੇ ਵਿੱਚ ਪਾ ਲੈਂਦੇ ਹਾਂ। ਇਹ ਸਾਰੇ ਮਸਾਲੇ ਨੂੰ ਅਸੀਂ ਠੰਡਾ ਕਰ ਲਿਆ ਵਾ, ਹੁਣ ਅਸੀਂ ਇੱਕ ਕੱਪ ਦੇ ਵਿੱਚ ਪਾ ਲੈਂਦੇ। ਖੰਡ ਪਾ ਲਾਂਗੇ, ਖੰਡ ਦੀ ਜਗ੍ਹਾ ਤੇ ਤੁਸੀਂ ਮਿਸ਼ਰੀ ਵੀ ਲੈ ਸਕਦੇ ਜੀ। ਚਾਰ ਤੋਂ ਪੰਜ ਚਮਚੇ ਅਸੀਂ ਖੰਡ ਦੇ ਪਾ ਲਾਂਗੇ। ਇਹਨੂੰ ਅਸੀਂ ਪੀਸ ਲੈਂਦੇ। ਸ਼ਿਕੰਜਵੀ ਦੇ ਮਸਾਲੇ ਨੂੰ ਅਸੀਂ ਪੀਸ ਲਿਆ ਚੰਗੀ ਤਰ੍ਹਾਂ। ਹੁਣ ਅਸੀਂ ਇੱਕ ਕੱਚ ਦਾ ਮਰਤਬਾਨ ਲੈ ਲੈਂਦੇ ਆ, ਇਹਦੇ ਵਿੱਚ ਪਾ ਲਾਂਗੇ ਇਹਨੂੰ ਸਾਰੇ। ਜਦੋਂ ਵੀ ਅਸੀਂ ਸਕੰਜਵੀ ਬਣਾਉਣੀ ਆ ਤੇ ਫਟਾਫਟ ਇਹਦੇ ਦੋ ਚਮਚੇ ਪਾਓ ਤੇ ਸਕੰਜਵੀ ਮਿੰਟੋ ਮਿੰਟ ਬਣਾਓ। ਇਹਨੂੰ ਇਹਦੇ ਵਿੱਚ ਪਾ ਕੇ ਸਟੋਰ ਕਰ ਲੈਂਦੇ। ਸਕੰਜਵੀ ਮਸਾਲਾ ਬਣ ਕੇ ਤਿਆਰ ਆ। ਹੁਣ ਅਸੀਂ ਸਕੰਜਵੀ ਬਣਾ ਕੇ ਤਿਆਰ ਕਰਾਂਗੇ। ਦੋ ਗਲਾਸ ਲੈ ਲਏ ਸੀ, ਨਿੰਬੂ ਨੂੰ ਅਸੀਂ ਕੱਟ ਲਿਆ, ਦੋ ਤਿੰਨ ਟੁਕੜੇ ਬਰਫ਼ ਦੇ ਪਾਉਣੇ ਆ। ਦੋਨਾਂ ਗਲਾਸਾਂ ਵਿੱਚ ਬਣਾਵਾਂਗੇ ਸਕੰਜਵੀ। ਅੱਧਾ ਨਿੰਬੂ ਲੈ ਕੇ ਤੇ ਇਹਨੂੰ ਨਿਚੋੜ ਲਾਂਗੇ। ਦੋਨਾਂ ਗਲਾਸਾਂ ਦੇ ਵਿੱਚ ਇੱਕ ਇੱਕ ਨਿੰਬੂ ਨਿਚੋੜ ਲਿਆ ਸੀ। ਦੋ ਚਮਚੇ ਇਹਦੇ ਵਿੱਚ ਪਾ ਲੈਂਦੇ ਆ। ਮਿਕਸਚਰ ਜਿਹੜਾ ਅਸੀਂ ਸਕੰਜਵੀ ਦਾ ਬਣਾਇਆ, ਦੋ ਚਮਚੇ ਇਹਦੇ ਵਿੱਚ ਪਾ ਲਾਂਗੇ। ਹੁਣ ਅਸੀਂ ਪਾਣੀ ਪਾਵਾਂਗੇ ਇਹਦੇ ਵਿੱਚ ਠੰਡਾ। ਮਿੰਟੋ ਮਿੰਟ ਸ਼ਿਕੰਜਵੀ ਬਣ ਕੇ ਤਿਆਰ। ਬਹੁਤ ਹੀ ਜਲਦੀ ਸ਼ਿਕੰਜਵੀ ਬਣ ਕੇ ਤਿਆਰ ਹੋਈ। ਦੂਜੇ ਦੇ ਵਿੱਚ ਵੀ ਪਾ ਲਾਂਗੇ ਪਾਣੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਇਹ ਫਟਾਫਟ ਬਣ ਕੇ ਸ਼ਿਕੰਜਵੀ ਤਿਆਰ ਹੋਣ ਵਾਲੀ ਆ। ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਸ਼ਿਕੰਜਵੀ ਬਣ ਕੇ ਤਿਆਰ ਹੋਈ। ਥੋੜਾ ਜਿਹਾ ਪਾਣੀ ਅਸੀਂ ਹੋਰ ਪਾ ਲਾਂਗੇ। ਇਹ ਅਸੀਂ ਪਲੇਨ ਸ਼ਿਕੰਜਵੀ ਬਣਾ ਕੇ ਤਿਆਰ ਕੀਤੀ ਆ। ਇਹ ਸ਼ਿਕੰਜਵੀ ਦੇ ਵਿੱਚ ਅਸੀਂ ਖਤੀਰਾ ਗੂੰਦ ਪਾਵਾਂਗੇ। ਖਤੀਰਾ ਗੂੰਦ ਜਿਹੜੀ ਆ, ਇਹ ਸਰੀਰ ਨੂੰ ਠੰਡਕ ਦਿੰਦੀ ਹੈ। ਇਹਨੂੰ ਵੀ ਅਸੀਂ ਮਿਕਸ ਕਰ ਲੈਂਦੇ ਹਾਂ। ਸ਼ਿਕੰਜਵੀ ਬਣ ਕੇ ਤਿਆਰ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਪੀਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।